ਤੇ ਕਹਿੰਦੇ ਵੀ ਉਹਦੇ ਉੱਤੋਂ ਨਾ ਪੰਜ ਸੌ ਪੇਟੀ ਅੰਬਾਂ ਦੀ ਉਤਰਦੀ ਹੁੰਦੀ ਇਕੱਲੇ ਬੂਟੇ ਤੋਂ।
ਸਿਰਫ ਇੱਕ ਤੁਹਾਡੀ ਜ਼ਮੀਨ ਮੈਨੂੰ ਇੱਥੇ ਖਾਲੀ ਦਿਖੀ ਆ ਇੱਧਰ, ਤੇ ਇੱਕ ਆ ਇੱਥੇ ਦਿਖੀ ਆ।
ਹਾਂਜੀ ਹਾਂਜੀ। ਇਹ ਬਸ ਪੱਠਿਆਂ ਪੁੱਠਿਆਂ ਨੂੰ ਭਾਜੀ।
ਮੈਂ ਕਿਹਾ ਸਫੈਦੇ ਹੀ ਸਫੈਦੇ ਲੱਗੇ ਆ।
ਹੂੰ।
ਹੁਣ ਤੁਸੀਂ ਜਿੱਦਾਂ ਪਾਣੀ ਦੀ ਐਗਜ਼ਾਮਪਲ ਦਿੱਤੀ ਆ ਕਿ ਪਾਣੀ ਸੋਖਦਾ ਬੜਾ ਹੈ, ਤੁਹਾਨੂੰ ਤੁਸੀਂ ਪ੍ਰੂਫ ਕੀਤਾ ਆਪਣੇ ਘਰੇ ਵੀ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਇਹ ਕਿੰਨਾ ਪਾਣੀ ਦਾ ਇੱਥੇ ਲੈਵਲ ਘੱਟ ਕਰਦੇ ਹੋਊਗੇ?
ਹੁਣ ਉਹ ਬੂਟਾ ਅੰਬ ਦਾ ਆ, ਕਿੰਨਾ ਭਾਰਾ ਆ, ਤੇ ਜੇ ਓਨੇ ਥਾਂ ਤੇ ਆਪਾਂ ਸਫੈਦਾ ਨਹੀਂ ਲਾਵਾਂਗੇ ਤੇ ਅਸੀਂ ਮੇਰੇ ਖਿਆਲ ਕਿਤੇ ਕਰਜ਼ਾਈ ਤਾਂ ਨਹੀਂ ਹੋਣ ਲੱਗੇ, ਹਨਾ ਜੀ?
ਜੀ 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 ਹਾਂ ਹਾਂ, ਬਿਲਕੁਲ ਬਿਲਕੁਲ। ਦੇਖੋ ਤਾਂ ਇਹਨੂੰ ਮੈਂ ਕਹਿ ਸਕਦਾ ਜੀ ਸਫੈਦਿਆਂ ਦਾ ਜੰਗਲ। ਭਾਜੀ ਬੰਦੇ ਸੁੱਤੇ ਰਹਿ ਜਾਂਦੇ ਅੱਜ ਕੱਲ।
ਹਾਂਜੀ, ਬਿਲਕੁਲ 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 ਬਿਲਕੁਲ।
ਕੀ ਹੋ ਜਾਂਦਾ ਇਦਾਂ ਦਾ, ਅੰਦਰ ਕੀ ਚੇਂਜਸ ਆਏ ਆ ਜੋ ਦਵਾਈਆਂ, ਪੈਸਟੀਸਾਈਡ ਇਹ ਉਹ ਯੂਜ਼ ਕੀਤੇ, ਨੇਚਰ ਨਾਲ ਖਿਲਵਾੜ ਕੀਤਾ, ਉਹਨਾਂ ਦੇ ਅਸਰ ਆ ਇਹ।
ਹਾਂ, ਬਸ ਉਹ ਉਹ ਅਸਰ ਸਾਡੇ ਤੇ ਹੀ ਆਉਣੇ ਭਾਜੀ।
ਹੂੰ ਅੰਬ ਇੰਨਾ ਗੁਣਕਾਰੀ, ਇੱਕ ਫਰੂਟ ਮਿਲਦਾ ਉਤੋਂ ਇੰਨਾ ਵਧੀਆ, ਉਹ ਵਿਕਦਾ ਵੀ ਬੜਾ ਵਧੀਆ, ਠੀਕ ਹੈ ਜੀ।
ਹੂੰ। ਬਿਲਕੁਲ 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 ਜੀ।
ਉਹ ਅੰਬਾਂ ਨੂੰ ਵੱਢ ਕੇ ਸਫੈਦਾ ਲਾਤਾ ਇੱਥੇ। Jaja Vlogger ਦੇਖ ਰਿਹਾ ਮੇਰੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਘੁੰਮ ਰਹੇ ਹਾਂ। ਪੰਜਾਬ ਦਾ ਹੁਸ਼ਿਆਰਪੁਰ ਜ਼ਿਲ੍ਹਾ ਹੈ ਉਹ ਅੰਬਾਂ ਦੇ ਬਾਗਾਂ ਦੇ ਲਈ ਬਹੁਤ ਫੇਮਸ ਆ। ਲੋਕਾਂ ਦੇ ਖੇਤਾਂ ਦੇ ਵਿੱਚ ਵੀ ਅੰਬ ਅੰਬ ਹੀ ਅੰਬ ਹੁੰਦੇ ਸੀ ਇੱਥੇ। ਪਰ ਅਜਿਹਾ ਕੀ ਹੋ ਗਿਆ ਕਿ ਅੰਬ ਵੀ ਇੱਥੋਂ ਖਤਮ ਹੋ ਗਏ, ਬਹੁਤ ਹੱਦ ਤੱਕ ਖਤਮ ਹੋ ਗਏ। ਜੇ ਮੈਂ ਕਹਿ ਸਕਦਾ ਵੀ ਹੰਡਰਡ ਪਰਸੈਂਟ ਅੰਬ ਹੁੰਦੇ ਸੀ, ਹੁਣ ਵੀਹ ਪਰਸੈਂਟ ਮਸੀ ਰਹਿ ਗਏ ਆ। ਤੇ ਇੱਥੇ ਵੈਦਿਕ ਹਿਲਸ ਨਰਸਰੀ ਤੋਂ ਡਾਕਟਰ ਘੁੰਮਣ ਮੇਰੇ ਨਾਲ ਆ। ਪੰਜਾਬ ਦੇ ਕੰਢੀ ਇਲਾਕੇ ਵਿੱਚ ਉਹਨਾਂ ਦੀ ਇੱਕ ਨਰਸਰੀ ਤਿਆਰ ਹੋ ਰਹੀ ਆ, ਤੇ ਲਾਗੇ ਮੈਨੂੰ ਕੁਝ ਅੰਬਾਂ ਦੇ ਬੂਟੇ ਦਿਖੇ ਇੱਕ ਦੋ, ਤੇ ਅਸੀਂ ਸਾਡੀ ਇਹੀ ਚਰਚਾ ਸ਼ੁਰੂ ਹੋਈ ਤੇ ਸਰ ਉਹਨਾਂ ਨਾਲ ਵੀ ਗੱਲਬਾਤ ਕਰਦੇ ਅਸੀਂ ਇਸੇ ਦੇ ਰਿਗਾਰਡਿੰਗ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਆ
ਜਿਹੜਾ ਤੁਸੀਂ ਅੰਬ ਦਿਖਾਉਂਦੇ ਪਏ ਨਾ ਇੱਕ, ਇੱਥੇ ਘੱਟੋ ਘੱਟ ਨਾ ਤੀਹ ਪੈਂਤੀ ਬੂਟੇ ਹੁੰਦੇ ਸੀ, ਆ ਪੂਰਾ ਖੇਤ ਭਰਿਆ ਹੁੰਦਾ ਸੀ ਅੰਬਾਂ ਦਾ।
ਜੀ ਸਰ।
ਤੇ ਆ ਵੀ ਠੀਕ ਹੈ ਜੀ।
ਅੱਛਾ ਜੀ, ਅੱਛਾ ਜੀ,
ਇਹ ਅਸੀਂ ਜ਼ਮੀਨ ਜਦੋਂ ਖਰੀਦੀ ਨਾ ਦੋ ਹਜ਼ਾਰ ਅੱਠ ਚ ਅਸੀਂ ਆਏ ਸੀ ਇੱਥੇ, ਤੇ ਉਸ ਟਾਈਮ ਇੱਥੇ ਪੂਰੀ ਰੌਣਕ ਲੱਗੀ ਹੁੰਦੀ ਸੀ, ਇੱਥੇ ਅੰਬਾਂ ਦੇ ਬੂਟੇ ਸੀ।
ਅੱਛਾ ਜੀ।
ਇੱਕ ਆ ਆਹ ਜਗ੍ਹਾ ਤੇ ਨਾ ਜਿੱਥੇ ਉਹ ਪਿੱਲਰ ਹੈਗੇ ਬੰਨੇ ਦੇ ਨਾਲ, ਇੱਥੇ ਬੜਾ ਭਾਰਾ ਬੂਟਾ ਹੁੰਦਾ ਸੀ ਅੰਬ ਦਾ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਤੇ ਉਹ ਵਾਲੇ ਕਾਰਨਰ ਅਗਲੇ ਤੇ ਉੱਥੇ ਤਿੰਨ ਬੂਟੇ ਹੁੰਦੇ ਸੀ ਬੜੇ ਬੜੇ ਭਾਰੇ ਅੰਬਾਂ ਦੇ, ਠੀਕ ਹੈ ਜੀ।
ਹਾਂਜੀ,
ਤੇ ਇਹ ਜਿਹੜੇ ਸਾਰੇ ਪੁਰਾਣੇ ਅੰਬ ਆ, ਪਤਾ ਨਹੀਂ ਕਦੋਂ ਦੇ ਕਿਹੜੇ ਬਜ਼ੁਰਗਾਂ ਨੇ ਲਾਏ ਹੋਣੇ ਆਪਣੇ ਹੱਥਾਂ ਨਾਲ, ਤੇ ਕਿੰਨੇ ਚਿਰ ਦੇ ਹੋਣਗੇ।
ਅੱਛਾ ਜੀ, ਜੀ ਬਿਲਕੁਲ,
ਅੱਜ ਜੇ ਓਡਾ ਬੂਟਾ ਪੈਦਾ ਕਰਨਾ ਹੋਵੇ ਤਾਂ ਮੈਨੂੰ ਖਿਆਲ ਸੌ ਸਾਲ ਲੱਗੇਗਾ, ਠੀਕ ਹੈ ਨਾ।
ਜੀ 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 ਬਿਲਕੁਲ ਬਿਲਕੁਲ।
ਤੇ ਵੱਢਣ ਨੂੰ ਕਿੰਨਾ ਕੁ ਟਾਈਮ ਲੱਗਦਾ? ਦੋ ਘੰਟੇ ਲੱਗਦੇ ਹੋਣਗੇ, ਹਨਾ ਜੀ।
ਕੁਛ ਵੀ ਨਹੀਂ ਟਮਾ। ਹਾਂਜੀ ਬਿਲਕੁਲ।
ਐਡਾ ਜਿਹੜਾ ਇੱਕ ਪਲਿਆ ਪਲਾਇਆ ਬੂਟਾ, ਉਹਨੂੰ ਸੱਤਿਆਨਾਸ਼ ਕਰ ਦੇਣਾ, ਖਰਾਬ ਕਰ ਦੇਣਾ, ਕੁਦਰਤ ਨਾਲ ਖਿਲਵਾੜ ਕਰਨਾ।
ਹੂੰ
ਹੁਣ ਦੇਖੋ ਤੁਹਾਡੇ ਸਾਹਮਣੇ ਆਹ ਬੂਟਾ ਆ, ਇਹ ਵੀ ਸਾਡੇ ਆਉਣ ਤੋਂ ਪਹਿਲਾਂ ਦਾ ਲੱਗਿਆ।
ਹਾਂਜੀ ਆ,
ਹੁਣ ਕਿਉਂਕਿ ਦੋ ਹਜ਼ਾਰ ਅੱਠ ਤੋਂ ਲੈ ਕੇ ਸੋਲਾਂ ਸਤਾਰਾਂ ਸਾਲ ਤਾਂ ਸਾਨੂੰ ਹੀ ਹੋ ਗਏ, ਤੇ ਇਹ ਪਹਿਲਾਂ ਦਾ ਪਤਾ ਨਹੀਂ ਕਦੋਂ ਦਾ ਲੱਗਾ ਹੋਏਗਾ।
ਹਾਂਜੀ ਹਾਂਜੀ, ਜੀ ਜੀ ਜੀ,
ਹੋ ਸਕਦਾ ਦਸ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ ਲੱਗਾ ਹੋਇਆ, ਪੱਚੀ ਤੀਹ ਸਾਲ ਦਾ ਇਹ ਬੂਟਾ ਆ, ਹਨਾ।
ਹੂੰ, ਸਹੀ ਗੱਲ ਹੈ ਜੀ। ਹੂੰ,
ਤੇ ਮੈਂ ਜਿੱਦਣ ਇੱਥੇ ਕੰਮ ਸ਼ੁਰੂ ਕੀਤਾ ਨਾ, ਇੱਥੇ ਖੱਡੇ ਖੁੱਡੇ ਹੁੰਦੇ ਸੀ, ਮੈਂ ਜਗ੍ਹਾ ਪੱਧਰੀ ਪੁੱਧਰੀ ਕਰਾਉਣ ਕਰਕੇ ਨਾ ਇੱਥੇ ਜੇਸੀਬੀ ਲਾਈ ਸੀ।
ਜੀ ਜੀ ਜੀ,
ਜਦੋਂ ਜੇਸੀਬੀ ਲਾ ਕੇ ਆਪਣਾ ਕੰਮ ਕੁਮ ਕਰਕੇ ਚੱਲ ਗਈ, ਵਿੱਚ ਜਿੱਦਾਂ ਆਵਾਗੌਣ ਦਰਖਤ ਜੇ ਉੱਗੇ ਸੀ, ਮੁੱਢਾ ਮੁੱਢ ਮੱਢ ਸੀ, ਉਹ ਮੈਂ ਪਟਾਏ।
ਜੀ ਜੀ।
ਤੇ ਇੱਥੋਂ ਕਈਆਂ ਨੇ ਮੈਨੂੰ ਕਿਹਾ ਵੀ ਆ ਵੀ ਪਟਾ ਦੇਣਾ ਸੀ, ਹੈਂ, ਬਹੁਤ ਜਣਿਆਂ ਨੇ ਕਿਹਾ।
ਅੱਛਾ ਜੀ। ਤੁਹਾਡੀ ਹਾਂ।
ਤੇ ਆਹ ਬੂਟੇ ਕਾਹਤੋਂ ਰੱਖ ਲਏ, ਇਹ ਵੀ ਪਟਾ ਦੇਣੇ ਸੀ, ਜਿੱਦਾਂ ਆਹ ਦੋ ਤਿੰਨ ਬੂਟੇ ਅੰਬਾਂ ਦੇ ਇਹ ਕਾਹਤੋਂ ਰੱਖ ਲਏ ਆ?
ਹੂੰ ਹੂੰ ਆ ਵੀ ਹੈਗੇ, ਹਾਂਜੀ ਹਾਂ।
ਉਹ ਮੈਂ ਕਿਹਾ ਇਹੀ ਤੇ ਸ਼ਿੰਗਾਰ ਆ ਵੀ ਕਿਤੇ ਛਾਵੇਂ ਬਹਿ ਜਾਂਗੇ ਇੱਥੇ, ਵੀ ਮੈਂ ਕਿਹੜੀ ਇੱਥੇ ਖੇਤੀ ਕਰਨੀ, ਮੈਂ ਰੱਖਣੇ ਤੇ ਬੂਟੇ ਆ, ਹੁਣ ਮੈਂ ਕਿਹੜਾ ਝੋਨਾ ਲਾਉਣਾ ਇੱਥੇ, ਤੇ ਜੇ ਬੂਟੇ ਥੱਲੇ ਬੂਟੇ ਰੱਖ ਹੋ ਜਾਣੇ ਤਾਂ ਮਾੜਾ ਵੀ ਕੀ ਆ।
ਬਿਲਕੁਲ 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 ਜੀ ਬਿਲਕੁਲ। ਹੂੰ, ਬਿਲਕੁਲ ਬਿਲਕੁਲ ਹੂੰ।
ਹੂੰ ਨਾਲੇ ਤੇ ਇੱਕ ਛਾਂ ਰਹੇਗੀ ਉਹਦੀ, ਹੈਂ। ਤੇ ਮੈਂ ਕਾਹਤੋਂ ਇਹਨੂੰ ਪਟਾਵਾਂ, ਜੇ ਕੋਈ ਮਤਲਬ ਇਹਨੂੰ ਅੰਬ ਲੱਗੇਗਾ ਤਾਂ ਕਿਸੇ ਮੂੰਹ 'ਚ ਪੈਣਗੇ, ਕਿਤੇ ਛਾਵੇਂ ਬਹਿ ਜੀਦਾ।
ਸਹੀ ਗੱਲ ਹੈ। ਹੂੰ। ਮੈਂ ਕਿਹਾ
ਜੇ ਹੁਣ ਇੱਥੇ ਰੜਾ ਮੈਦਾਨ ਜਿੱਦਾਂ ਉੱਧਰ ਆ, ਹੁਣ ਭਾਜੀ ਧੁੱਪੇ ਆਪਣੇ ਨੂੰ ਖੜੇ ਖੜੇ ਹੋਣ ਨੂੰ ਦਿਲ ਨਹੀਂ ਹੋਣ ਡਿਆ ਕਰਨ ਡਿਆ, ਹਨਾ ਜੀ।
ਹੂੰ ਆਪਾਂ ਆਪਾਂ ਇਹਦੀ ਛਾਵੇਂ ਹੀ ਆਪਾਂ ਇਹਦੀ ਛਾਵੇਂ ਹੀ ਖੜੇ ਆ ਕੇ ਗਰਮੀ 'ਚ ਦੇਖੋ।
ਆਪਾਂ ਆਪਾਂ ਇੱਥੇ ਆ ਤੇ ਛਾਂ ਕਿੰਨੀ ਠੰਡੀ ਆਉਣ ਡਈ ਇੱਥੇ, ਹਵਾ ਕਿੰਨੀ ਠੰਡੀ ਆ।
ਹਾਂ, ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ।
ਹੂੰ ਤੇ ਇਸ ਕਰਕੇ ਭਾਜੀ ਇਹ ਇਹ ਸਾਰਾ ਜਿਹੜਾ ਏਰੀਆ ਸੀ ਨਾ, ਇਹ ਅੰਬਾਂ ਦਾ ਸੀ।
ਹਾਂਜੀ ਹਾਂਜੀ
ਤੇ ਇੱਥੇ ਸਫੈਦਾ ਜਿਹੜਾ ਇੱਥੋਂ ਜਿੱਦਾਂ ਉਹ ਸੜਕ ਆ, ਹੁਣ ਤਾਂ ਇੱਥੋਂ ਦਿਖਦੀ ਨਹੀਂ ਦੋ ਕਿੱਲੇ।
ਹਾਂਜੀ ਹਾਂ ਹਾਂਜੀ ਹਾਂਜੀ
ਕੋਈ ਪਿੰਡੋਂ ਬੰਦਾ ਨਿਕਲਦਾ ਹੁੰਦਾ ਸੀ ਨਾ ਤੇ ਸਾਨੂੰ ਇੱਥੋਂ ਦਿਖ ਜਾਂਦਾ ਹੁੰਦਾ ਸੀ, ਤੁਰੇ ਆਉਣਾ ਤਾਂ ਉਹ ਪਤਾ ਲੱਗ ਜਾਣਾ।
ਹਾਂਜੀ ਹਾਂਜੀ ਹਾਂ।
ਜੇ ਆਪ ਵੀ ਕਿਤੇ ਸਾਡੇ ਡੈਡੀ ਹੋਣਾ ਨਹੀਂ ਮੋਟਰਸਾਈਕਲ ਤੇ ਆਉਂਦਾ ਹੋਣਾ ਨਾ, ਤੇ ਸਾਨੂੰ ਇੱਥੋਂ ਦਿਖ ਜਾਣਾ ਵੀ ਉਹ ਡੈਡੀ ਹੁਣੀ ਆਉਂਦੇ ਪਏ ਆ।
ਹਾਂਜੀ ਹਾਂਜੀ। ਦੇਖ ਲਓ।
ਤੇ ਹੁਣ ਦੇਖ ਲਓ ਇੱਥੋਂ ਇੱਥੋਂ ਨਿਗਾਹ ਅੱਗੇ ਨਹੀਂ ਜਾਂਦੀ, ਇਹ ਸਾਰਾ ਕੁਝ ਸਫੈਦੇ ਨੇ ਢੱਕ ਲਿਆ, ਹਨਾ ਜੀ।
ਹਾਂ, ਦੀਦਾ ਹੀ ਨਹੀਂ ਕੁਛ ਵੀ ਇੱਥੇ ਆ ਦੇਖੋ ਤਾਂ। ਉੱਦਾਂ ਮੈਨੂੰ ਇੱਕ ਗੱਲ ਦੱਸੋ ਡਾਕਟਰ ਸਾਹਿਬ,
ਜੀ ਜੀ ਜੀ
ਅੰਬ ਇੰਨਾ ਗੁਣਕਾਰੀ, ਇੱਕ ਫਰੂਟ ਮਿਲਦਾ ਉੱਤੋਂ ਇੰਨਾ ਵਧੀਆ, ਉਹ ਵਿਕਦਾ ਵੀ ਬੜਾ ਵਧੀਆ, ਠੀਕ ਹੈ ਜੀ।
ਹੂੰ ਬਿਲਕੁਲ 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 ਜੀ।
ਉਹ ਅੰਬਾਂ ਨੂੰ ਵੱਢ ਕੇ ਸਫੈਦਾ ਲਾਤਾ ਇੱਥੇ, ਪੈਸੇ ਲਈ ਲਾਇਆ ਨਾ, ਪੈਸੇ ਲਈ ਸਿਰਫ, ਤੇ ਅੰਬਾਂ ਤੋਂ ਵੀ ਤਾਂ ਮਿਲਦਾ ਹੀ ਆ।
ਇਹ ਤਾਂ ਹੀ ਲੱਗਿਆ, ਪੈਸੇ ਲਈ ਲੱਗਾ ਜੀ ਇਹ। ਇਹ ਅੰਬਾਂ ਤੋਂ ਮਿਲਦਾ ਪਰ ਇੰਨਾ ਨਹੀਂ ਦਿੰਦੇ ਨਾ ਅੰਬ।
ਅੱਛਾ।
ਅੰਬ ਕਦੀ ਲੱਗ ਗਏ ਕਦੀ ਨਹੀਂ ਲੱਗੇ, ਅੰਬਾਂ ਦੀ ਰਾਖੀ ਜਾਨਵਰਾਂ ਦੀ, ਠੀਕ ਹੈ ਨਾ ਜੀ।
ਹੂੰ।
ਤੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਪੈਸੇ ਦੀ ਦੌੜ ਆ, ਤੇ ਇਸ ਕਰਕੇ ਪਰ ਜਿਹੜਾ ਸਫੈਦਾ ਹੈ ਨਾ ਉਹ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਜ਼ਮੀਨਾਂ ਆ ਭਾਜੀ ਬਹੁਤ ਬੰਜਰ ਕਰਦੀਆਂ ਆ, ਕਰਦਾ ਪਿਆ, ਠੀਕ ਹੈ ਨਾ ਜੀ।
ਹਾਂ ਜੀ। ਹੈ, ਇਹ ਤਾਂ ਮੈਂ ਬਹੁਤ ਸੁਣੀ ਜੀ ਗੱਲ ਇਹ।
ਤੇ ਚਲੋ ਲਾਉਣਾ ਚਾਹੀਦਾ ਵੀ ਹੈ ਜਿੱਦਾਂ ਦੇ ਇਸ ਟਾਈਮ ਹਾਲਾਤ ਆ ਲੋਕਾਂ ਦੇ ਜਾਂ ਕਿੱਦਾਂ ਵੀ, ਪਰ ਮੈਂ ਮਤਲਬ ਇਹਨੂੰ ਇਹ ਨਹੀਂ ਕਹੂੰਗਾ ਕਿ ਇਹ ਸਾਡੇ ਲਈ ਕੋਈ ਉੱਦਾਂ ਲਾਹੇਵੰਦ ਆ, ਸਿਰਫ ਪੈਸੇ ਪੱਖੋਂ ਲਾਹੇਵੰਦ ਆ ਕਿ ਪੈਸਾ ਸਾਡੀ ਜੇਬ 'ਚ ਜ਼ਰੂਰ ਆ ਜਾਂਦਾ ਆ, ਪਰ ਜੇ ਉੱਦਾਂ ਕਹੋ ਇਨਵਾਇਰਮੈਂਟ ਲਈ ਜਾਂ ਜ਼ਮੀਨ ਲਈ ਤਾਂ ਇੰਨਾ ਕੋਈ ਲਾਹੇਵੰਦ ਨਹੀਂ ਹੈਗਾ।
ਜੀ। ਹੂੰ ਹੂੰ। ਤੁਹਾਡਾ ਕਹਿਣ ਦਾ ਇੱਕ ਹੋਰ ਮਤਲਬ ਆ ਫੇ ਕਿ ਪੈਸਾ ਮੋਹਰੇ ਆ ਗਿਆ, ਕੁਦਰਤ ਪਿੱਛੇ ਚਲੀ ਗਈ ਆ, ਬੈਕਫੁੱਟ ਤੇ।
ਹਾਂ ਬਿਲਕੁਲ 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 ਜੀ ਬਿਲਕੁਲ। ਇਹਦਾ ਭਾਜੀ ਮੈਂ ਇੱਕ ਵਾਰੀ ਦੱਸਦਾ ਕਿ ਇੱਕ ਵਾਰੀ ਨਾ ਮੈਂ ਇਹਦੀਆਂ ਜਿੱਦਾਂ ਕਲੋਨ ਸਫੈਦਾ ਤਿਆਰ ਕਰਦੇ ਨਾ, ਉਹਦੇ ਲਈ ਕਲਮਾਂ ਆਪਾਂ ਤਿਆਰ ਕਰਦੇ ਹਾਂ, ਪਹਿਲਾਂ ਕਲਮਾਂ ਕੱਟ ਕੇ ਲਿਆਉਂਦੇ ਹਾਂ।
ਹਾਂਜੀ। ਅੱਛਾ ਜੀ। ਜੀ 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 ਜੀ।
ਮੈਂ ਦੋ ਕੁ ਸਾਲ ਪਹਿਲਾਂ ਨਾ ਕਲਮਾਂ ਲਿਆਂਦੀਆਂ ਕੱਟ ਕੇ ਇੱਦਾਂ ਕਿਤੋਂ, ਤੇ ਮੈਂ ਨਾ ਰਾਤ ਨੂੰ ਜਿਹੜੀ ਆ ਪਲਾਸਟਿਕ ਦੀ ਬਾਲਟੀ ਨਹੀਂ ਹੁੰਦੀ ਵੀਹ ਕੁ ਲੀਟਰ ਦੀ, ਮੈਂ ਕਿਹਾ ਚੱਲ ਸਵੇਰੇ ਇਹਨੂੰ ਬਣਾਵਾਂਗੇ, ਤਾਂ ਰਾਤ ਨੂੰ ਨਾ ਮੈਂ ਉਹਦੇ ਵਿੱਚ ਪਾਣੀ ਭਰ ਕੇ ਨਾ ਪੂਰੀ ਬਾਲਟੀ ਤੇ ਉਹਦੇ ਵਿੱਚ ਰੱਖਤੀਆਂ ਉਹ ਕਲਮਾਂ, ਇੰਨੀਆਂ ਸਾਰੀਆਂ ਹੈਗੀਆਂ ਸੀ ਥੱਬੀ ਕੁ, ਉਹ ਜਿੰਨੀਆਂ ਮਤਲਬ ਵਿੱਚ ਰੱਖਤੀਆਂ।
ਅੱਛਾ ਜੀ ਅੱਛਾ ਜੀ। ਜੀ ਜੀ ਜੀ। ਹਾਂਜੀ ਹਾਂਜੀ। ਅੱਛਾ ਜੀ ਅੱਛਾ। ਠੀਕ ਆ।
ਤੇ ਸਵੇਰੇ ਜਦੋਂ ਉੱਠ ਕੇ ਅਸੀਂ ਲੱਗੇ ਨਾ ਕਰਨ, ਤੇ ਪਾਣੀ ਉਹਦੇ ਵਿੱਚ ਭਾਜੀ ਰਹਿ ਗਿਆ ਤਿੰਨ ਕੁ ਲੀਟਰ, ਤਿੰਨ ਜਾਂ ਚਾਰ ਲੀਟਰ ਹੋਏਗਾ।
ਹਾਂਜੀ ਹਾਂਜੀ। ਅੱਛਾ ਜੀ ਅੱਛਾ ਜੀ।
ਮੈਂ ਹੈਰਾਨ, ਮੈਂ ਨਿਆਣਿਆਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਪਾਣੀ ਡੋਲ ਦਿੱਤਾ ਵਿੱਚੋਂ?
ਅੱਛਾ।
ਕਹਿੰਦੇ ਨਹੀਂ ਅਸੀਂ ਤਾਂ ਨਹੀਂ ਡੋਲਿਆ।
ਹੂੰ।
ਅੱਛਾ ਭਾਜੀ, ਉਹ ਜੇ ਉਹ ਦੇਖਿਆ ਤਾਂ ਪਾਣੀ ਉਹ ਸਫੈਦਾ ਹੀ ਪੀ ਗਏ। ਉਹ ਜਿਹੜੀਆਂ ਟਾਹਣੀਆਂ ਕੱਟੀਆਂ ਸੀ, ਉਹ ਸਾਰਾ ਹੀ ਪਾਣੀ ਜਿਹੜਾ ਸੀ ਨਾ, ਬਾਰਾਂ ਤੇਰਾਂ ਲੀਟਰ ਪਾਣੀ ਉਹ ਸਫੈਦੇ ਪੀ ਗਏ ਵਿੱਚੋਂ।
ਅੱਛਾ ਅੱਛਾ ਅੱਛਾ, ਓ ਹੋ ਹੋ ਹੋ। ਹੂੰ। ਅੱਛਾ ਜੀ। ਲਓ ਤਾਂ।
ਮੈਂ ਦੂਜੇ ਦਿਨ ਫਿਰ ਕਰਕੇ ਦੇਖਿਆ, ਮੈਂ ਕਿਹਾ ਚੱਲ ਇਹਨੂੰ ਹੁਣ ਸਾਈਡ ਤੇ ਰੱਖ ਕੇ ਦੇਖਦਾ ਤੇ ਕਿਤੇ ਨਿਆਣਿਆਂ ਨੇ ਗਲਤੀ ਨਾਲ ਡੋਲ ਨਾ ਦਿੱਤਾ।
ਹਾਂ। ਅੱਛਾ ਜੀ।
ਉਹ ਦੂਜੇ ਦਿਨ ਫਿਰ ਇਦਾਂ ਹੀ ਹੋਇਆ ਭਾਜੀ।
ਠੀਕ। ਮਤਲਬ ਦੇਖ ਲਓ, ਇਹ ਤੋਂ ਪ੍ਰੂਵ ਹੋ ਗਿਆ ਵੀ ਮਤਲਬ ਇਹ ਪਾਣੀ ਇੰਨਾ ਪੀ ਲਿਆ ਉਹਨੇ।
ਹੂੰ ਇੰਨਾ ਜਾਣੀ ਕਿ ਇੰਨੀਆਂ ਕੁ ਕੱਟੀਆਂ ਹੋਈਆਂ ਟਾਹਣੀਆਂ ਜਿਨ੍ਹਾਂ ਦੀ ਕੋਈ ਜੜ ਵੀ ਹੈ ਨਹੀਂ ਗੀ, ਉਹ ਪਾਣੀ ਖਿੱਚ ਗਈਆਂ ਵਿੱਚੋਂ ਬਾਲਟੀ ਦਾ।
ਅੱਛਾ ਜੀ। ਅੱਛਾ ਜੀ।
ਜੇ ਨਹੀਂ ਯਕੀਨ ਤਾਂ ਕੋਈ ਦਰਸ਼ਕ ਜਿਹੜਾ ਉਹ ਤਜਰਬਾ ਵੀ ਕਰ ਸਕਦਾ ਆਪ ਵੀ।
ਹੂੰ।
ਉਹਦੀਆਂ ਟਾਹਣੀਆਂ ਜਿਹੜੀਆਂ ਕੱਟ ਲੈਣੀਆਂ, ਜਿੱਦਾਂ ਆਹ ਆਹ ਬੂਟਾ ਹੈਗਾ ਨਾ, ਮੰਨ ਲਓ ਆਹ ਬੂਟਾ ਆ, ਇਹਦੀਆਂ ਨਰਮ ਟਾਹਣੀਆਂ ਇੱਥੋਂ ਕੱਟ ਲੈਣੀਆਂ ਇੰਨੀਆਂ ਇੰਨੀਆਂ ਕੱਟ ਕੇ ਥੱਬੀ ਕੁ ਸਾਰੀਆਂ ਪਾ ਕੇ ਨਾ ਰਾਤ ਨੂੰ ਰੱਖ ਲਿਓ ਬਾਲਟੀ ਦੇ ਵਿੱਚ ਪਾਣੀ ਭਰ ਕੇ, ਪੂਰਾ ਭਰ ਲੈਣਾ ਬਾਲਟੀ ਨੱਕੋ ਨੱਕ, ਤੇ ਉਹ ਇੰਨੀਆਂ ਕੁ ਰੱਖ ਲੈਣੀਆਂ ਜਿੰਨੀਆਂ ਕੁ ਬਾਲਟੀ 'ਚ ਐ ਪੂਰੀਆਂ ਫਸ ਕੇ ਆ ਜਾਣ, ਤੇ ਸਵੇਰ ਨੂੰ ਦੇਖ ਲਿਓ ਬਾਲਟੀ 'ਚ ਪਾਣੀ ਲੱਭ ਲਿਓ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਹਾਂ ਹਾਂ ਹਾਂ। ਅੱਛਾ ਜੀ। ਠੀਕ ਆ। ਦੇਖ ਲਓ, ਕਮਾਲ ਆ। ਮੈਂ ਤਾਂ ਹੈਰਾਨ ਆ, ਕੁਦਰਤ ਰਹਿ ਗਈ ਪਿੱਛੇ ਤੇ ਪੈਸਾ ਮੂਹਰੇ ਪ੍ਰਧਾਨ ਹੋ ਗਿਆ।
ਬਸ ਬਸ। ਆਹ ਜਿਹੜੀ ਜਗ੍ਹਾ ਨਾ ਇੱਥੇ ਇੱਥੇ ਤਿੰਨ ਅੰਬ ਬੜੇ ਭਾਰੇ ਹੁੰਦੇ ਸੀ।
ਹਾਂਜੀ ਹਾਂਜੀ। ਅੱਛਾ ਜੀ।
ਸਾਡੇ ਕੋਲ ਮੱਝਾਂ ਹੁੰਦੀਆਂ ਸੀ ਪੈਂਤੀ ਚਾਲੀ, ਅਸੀਂ ਇੱਥੇ ਬੰਨ੍ਹਦੇ ਰਹੇ ਮੱਝਾਂ, ਤੇ ਛਾਂ ਇੱਦਾਂ ਗੂੜੀ ਸੰਘਣੀ ਛਾਂ, ਤੇ ਇੱਕ ਅੰਕਲ ਇੱਧਰ ਪੱਠੇ ਲੈਣ ਹੁੰਦਾ ਸੀ, ਉਹ ਰੇੜਾ ਵੀ ਇੱਥੇ ਖੜਾ ਕਰਦੇ ਹੁੰਦੇ ਅੰਬ ਥੱਲੇ।
ਹਾਂਜੀ। ਹੂੰ। ਹਾਂਜੀ ਹਾਂਜੀ।
ਹੂੰ ਬੜੇ ਭਾਰੇ, ਬੜੇ ਕਲਾਵੇ 'ਚ ਨਹੀਂ, ਦੋ ਤਿੰਨਾਂ ਬੰਦਿਆਂ ਦੇ ਕਲਾਵੇ 'ਚ ਨਹੀਂ ਆਉਂਦੇ ਹੁੰਦੇ।
ਹੂੰ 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 ਹੂੰ।
ਤੇ ਉਹ ਅੰਬ ਭਾਜੀ ਅੱਜ ਤਿਆਰ ਕਰਨੇ ਹੋਣ ਤਾਂ ਸੌ ਸਾਲ ਲੱਗ ਜਾਣਾ ਘੱਟੋ ਘੱਟ।
ਉੱਦਾਂ ਭਾਜੀ ਦੇਖਿਆ ਜਾਵੇ, ਮੈਨੂੰ ਹੈਰਾਨੀ ਜੀ ਹੋ ਰਹੀ ਆ, ਸਿਰਫ ਇੱਕ ਤੁਹਾਡੀ ਜ਼ਮੀਨ ਮੈਨੂੰ ਇੱਥੇ ਖਾਲੀ ਦਿਖੀ ਆ ਇੱਧਰ ਤੇ ਇੱਕ ਆ ਇੱਥੇ ਦਿਖੀ ਆ।
ਹੂੰ ਹਾਂਜੀ ਹਾਂਜੀ। ਇਹ ਬਸ ਪੱਠਿਆਂ ਪੁੱਠਿਆਂ ਨੂੰ ਭਾਜੀ।
ਮੈਂ ਕਿਹਾ ਸਫੈਦੇ ਹੀ ਸਫੈਦੇ ਲੱਗੇ ਆ, ਸਫੈਦੇ ਹੀ ਸਫੈਦੇ।
ਹੂੰ ਇਹ ਜ਼ਮੀਨ ਉਹਨਾਂ ਦੀ ਖਾਲੀ ਹੈ ਜਿਨ੍ਹਾਂ ਕੋਲ ਦੋ ਚਾਰ ਪਸ਼ੂ ਰੱਖੇ ਨਾ ਪੱਠਿਆਂ ਵਾਸਤੇ।
ਅੱਛਾ ਜੀ।
ਹਾਂਜੀ ਹਾਂਜੀ, ਉਹਨਾਂ ਦੀ ਜ਼ਮੀਨ ਖਾਲੀ ਆ, ਬਾਕੀ ਤਾਂ ਸਾਰੇ ਜਿਹੜੇ ਹੈਗੇ ਨਾ।
ਮੈਂ ਤਾਂ ਵਾਹ, ਓਏ ਹੋਏ ਹੋਏ, ਆ ਦੇਖੋ ਤਾਂ, ਇਹਨੂੰ ਮੈਂ ਕਹਿ ਸਕਦਾ ਜੀ ਸਫੈਦਿਆਂ ਦਾ ਜੰਗਲ।
ਹਾਂਜੀ ਹਾਂਜੀ, ਦੇਖ ਲਓ ਚਾਰ ਚੁਫੇਰੇ ਸਫੈਦਾ ਹੀ ਹੈ ਸਾਰੇ ਪਾਸੇ।
ਦੇਖੋ ਤਾਂ, ਓਏ ਹੋਏ ਹੋਏ ਹੋਏ, ਕਿੱਥੇ ਹੁਣ ਤੁਸੀਂ ਜਿੱਦਾਂ ਪਾਣੀ ਦੀ ਐਗਜ਼ਾਮਪਲ ਦਿੱਤੀ ਆ ਕਿ ਪਾਣੀ ਸੋਖਦਾ ਬੜਾ ਹੈ, ਤੁਹਾਨੂੰ ਤੁਸੀਂ ਪ੍ਰੂਫ ਕੀਤਾ ਆਪਣੇ ਘਰੇ ਵੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਕਿੰਨਾ ਪਾਣੀ ਦਾ ਇੱਥੇ ਲੈਵਲ ਘੱਟ ਕਰਦੇ ਹੋਊਗੇ ਥੱਲਿਓਂ?
ਭਾਜੀ ਇੱਦਾਂ ਆ ਕਿ ਥੱਲੇ ਇਹਦੀਆਂ ਜੜ੍ਹਾਂ ਡੂੰਘੀਆਂ ਨਹੀਂ ਜਾਂਦੀਆਂ ਵੈਸੇ ਤਾਂ, ਜ਼ਮੀਨ 'ਚੋਂ ਤਾਂ ਇਹਨਾਂ ਕੀ ਪਾਣੀ ਖਿੱਚਣਾ ਆ ਥੱਲੇੋਂ, ਥੱਲੇ ਵਾਲਾ ਪਾਣੀ ਤਾਂ ਨਹੀਂ ਖਿੱਚਦੇ ਇਹ, ਪਰ ਜਿਹੜਾ ਉੱਤੋਂ ਜ਼ਮੀਨ ਆ ਉਹਨੂੰ ਬੰਜਰ ਜ਼ਰੂਰ ਕਰ ਦਿੰਦੇ ਆ, ਕਿਉਂਕਿ ਉਨੀ ਜੜ ਤਾਂ ਡੂੰਘੀ ਇਹਦੀ ਜਾਣੀ ਨਹੀਂ, ਵੱਧ ਤੋਂ ਵੱਧ ਤਿੰਨ ਜਾਂ ਚਾਰ ਫੁੱਟ ਚੱਲ ਜੂਗੀ, ਹਨਾ।
ਅੱਛਾ ਜੀ। ਠੀਕ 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 ਆ ਜੀ। ਓਕੇ ਓਕੇ ਓਕੇ, ਠੀਕ ਆ ਜੀ। ਜੀ ਜੀ। ਹੂੰ, ਨਹੀਂ ਨਹੀਂ, ਠੀਕ ਆ।
ਤੇ ਜੇ ਆਪਾਂ ਕਹੀਏ ਕਿ ਥੱਲੇ ਵਾਲਾ ਲੈਵਲ ਥੱਲੇ ਵਾਲਾ ਲੈਵਲ ਤਾਂ ਨਹੀਂ ਇਹ ਡਾਊਨ ਕਰਦਾ, ਪਰ ਉਤਲੀ ਜ਼ਮੀਨ ਦੇ ਵਿੱਚ ਕੋਈ ਛੱਡਦਾ ਨਹੀਂ ਇਹ।
ਹੂੰ। ਉੱਦਾਂ ਮੈਂ ਨਾ ਇੱਕ ਗੱਲ ਸੋਚ ਰਿਹਾ ਸੀ, ਜੇ ਬੰਦੇ ਕੋਲ ਚਾਰ ਪੰਜ ਕਿੱਲੇ ਆ, ਤੁਸੀਂ ਅੱਧੇ ਕਿੱਲੇ ਜਿਹੜੇ ਹੈਗੇ ਵਿੱਚੋਂ, ਚਾਰ ਦੇ ਵਿੱਚੋਂ ਢਾਈ ਕਿੱਲੇ ਸਫੈਦਾ ਲਾ ਲਓ ਤੇ ਢਾਈ ਕਿੱਲੇ ਤੇ ਤਾਂ ਫਲਦਾਰ ਬੂਟੇ ਲਾਓ ਜਾਂ ਕੁਛ।
ਹਾਂਜੀ ਜੀ ਜੀ ਹਾਂਜੀ ਹੂੰ ਬਿਲਕੁਲ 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 ਭਾਜੀ, ਪਰ ਇਸ ਪਾਸੇ ਨੂੰ ਰੁਝਾਨ ਨਹੀਂ ਨਾ ਹੈਗਾ।
ਕਿਉਂ? ਹਾਂ
ਅੱਜ ਦੇਖੋ ਤੁਸੀਂ ਸ਼ਹਿਰ 'ਚ ਚੱਲ ਜਾਓ, ਕਿਤੇ ਚੱਲ ਜਾਓ, ਤੁਹਾਨੂੰ ਫਰੂਟ ਦੀਆਂ ਰੇਹੜੀਆਂ ਨਾਲੋਂ ਫਾਸਟ ਫੂਡ ਦੀਆਂ ਰੇਹੜੀਆਂ ਵੱਧ ਮਿਲਣਗੀਆਂ।
ਹਾਂ। ਤੇ ਉੱਦਾਂ ਡਾਕਟਰ ਸਾਹਿਬ, ਤੁਸੀਂ ਖਾਸ ਕਰਕੇ ਪੰਜਾਬ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ, ਖਾਸ ਕਰਕੇ ਮੈਂ ਜਿਹੜੀ ਗੱਲ ਕਰਦਾ ਹਾਂ ਸਫੈਦਿਆਂ ਕਰਕੇ, ਕਿ ਜਿਹੜੇ ਸਿਰਫ ਸਫੈਦਾ ਹੀ ਸਫੈਦਾ, ਸਫੈਦਾ ਪਪੂਲਰ, ਸਫੈਦਾ ਪਪੂਲਰ ਇਹੀ ਲਾਈ ਜਾਂਦੇ ਆ, ਤਾਂ ਕੁਝ ਤੁਹਾਡਾ ਮੈਸੇਜ, ਆਪਣਾ ਪਰਸਨਲ ਐਕਸਪੀਰੀਅੰਸ ਜੇ ਆਪਣੀ ਪਰਸਨਲ ਸਲਾਹ ਤੁਸੀਂ ਦੇਣਾ ਚਾਹੋਗੇ, ਕੀ ਦੇਣਾ ਚਾਹੋਗੇ?
ਜੀ। ਹੂੰ ਹੂੰ ਭਾਜੀ ਪਹਿਲੀ ਗੱਲ ਤਾਂ ਇਹ ਆ ਕਿ ਮੇਰੇ ਕਹਿਣ ਨਾਲ ਜਾਂ ਤੁਹਾਡੇ ਕਹਿਣ ਨਾਲ ਕਿਸੇ ਨੇ ਹਟਣਾ ਹੈ ਨਹੀਂ, ਹਨਾ?
ਜੀ ਨਹੀਂ, ਚਲੋ ਆਪਾਂ ਇੱਕ ਹੋ ਸਕਦਾ ਸੌ ਦੇ ਵਿੱਚੋਂ ਇੱਕ ਬੰਦਾ ਜਾਂ ਹਜ਼ਾਰਾਂ ਚੋਂ ਇੱਕ ਬੰਦਾ ਸਾਡਾ ਕਹਿਣਾ ਮੰਨ ਲਏ, ਕੋਈ ਸਵਾਰਥ ਨਹੀਂ ਹੈਗਾ ਸਾਡਾ।
ਨਹੀਂ ਨਹੀਂ ਉਹ ਠੀਕ ਆ ਤੁਹਾਡੀ ਗੱਲ, ਹਾਂ ਹਾਂ ਬਿਲਕੁਲ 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 ਬਿਲਕੁਲ, ਕਿਉਂਕਿ ਅੱਜ ਦਾ ਸਮਾਂ ਜਿਹੜਾ ਨਾ, ਜੇ ਅਸੀਂ ਕਿਸੇ ਨੂੰ ਅੱਜ ਸਲਾਹ ਦੇਵਾਂਗੇ ਤੇ ਅੱਜ ਭਾਜੀ ਸਾਡੇ ਨਾਲ ਸਾਰੇ ਸਿਆਣੇ ਬੈਠੇ, ਸਹੀ ਹੈ ਨਾ, ਹਨਾ ਜੀ?
ਹਾਂਜੀ ਹਾਂਜੀ ਜੀ। ਨਹੀਂ ਚਲੋ ਇਹ ਤਾਂ ਤੁਹਾਡੀ ਗੱਲ ਸਹੀ ਹੈ ਉੱਦਾਂ ਤਾਂ। ਹਾਂਜੀ ਹਾਂਜੀ
ਪਰ ਫਿਰ ਵੀ ਮੈਂ ਕਹਿਣਾ ਚਾਹਾਂਗਾ ਕਿ ਜਿਹੜੇ ਸਾਡੇ ਪੁਰਾਣੇ ਦਰਖਤ ਸੀ ਉਹਨਾਂ ਨੂੰ ਆਪਾਂ ਗਵਾਈਏ ਨਾ, ਹਨਾ ਜੀ?
ਜੀ ਜੀ ਠੀਕ ਹੈ ਜੀ, ਬਿਲਕੁਲ। ਹਾਂਜੀ
ਜਿਹੜੇ ਸਾਡੇ ਬਜ਼ੁਰਗਾਂ ਨੇ ਲਾਏ ਸੀ ਉਹ ਕਿਸੇ ਕਾਰਨ ਕਰਕੇ ਲਾਏ ਸੀ ਤੇ ਉਹਨਾਂ ਨੂੰ ਸਾਨੂੰ ਗਵਾਉਣਾ ਨਹੀਂ ਚਾਹੀਦਾ।
ਜੀ ਜੀ
ਚਲੋ ਠੀਕ ਹੈ, ਤੁਸੀਂ ਸਫੈਦਾ ਲਾਉਣਾ ਲਾਓ, ਆਪਾਂ ਉਹ ਨਹੀਂ ਕਹਿੰਦੇ, ਪਰ ਜਿਹੜੇ ਪੁਰਾਣੇ ਰੁੱਖ ਕਿਤੇ ਨਾ ਕਿਤੇ ਲੱਗੇ ਆ ਉਹਨਾਂ ਥਾਂ ਛੱਡ ਦਿਓ, ਹਨਾ?
ਹਾਂ ਜੀ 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 ਹੂੰ
ਬਾਕੀ ਤੁਸੀਂ, ਕਿਉਂਕਿ ਹਰ ਇੱਕ ਨੂੰ ਬੰਦੇ ਨੂੰ ਪੈਸੇ ਦੀ ਲੋੜ ਆ, ਤੇ ਚਲੋ ਆਪਾਂ ਉਹ ਮਨਾ ਨਹੀਂ ਕਰਦੇ ਵੀ ਤੁਸੀਂ ਸਫੈਦਾ ਨਾ ਹੀ ਲਾਓ, ਠੀਕ ਨਹੀਂ?
ਜੀ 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 ਬਿਲਕੁਲ। ਹਾਂਜੀ ਹਾਂਜੀ
ਕਿਉਂਕਿ ਬਾਕੀ ਫਸਲਾਂ ਦੇ ਵੀ ਭਾਜੀ ਕਈ ਮਾਰਾਂ ਪੈ ਜਾਂਦੀਆਂ ਵੀ ਜ਼ਿਮੀਂਦਾਰ ਵੀ ਮਜਬੂਰ ਆ, ਹਨਾ?
ਹਾਂਜੀ ਜੀ ਜੀ ਜੀ
ਕਣਕ ਕਿਤੇ ਹਨੇਰੀ ਆ ਗਈ ਤਾਂ ਡਿੱਗ ਗਈ, ਝੋਨਾ ਹਨੇਰੀ ਆ ਗਈ ਡਿੱਗ ਗਈ, ਹੁਣ ਇੱਧਰ ਫਸਲਾਂ ਕਿੱਦਾਂ ਖਰਾਬ ਹੋਈਆਂ।
ਜੀ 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 ਬਿਲਕੁਲ ਜੀ ਬਿਲਕੁਲ।
ਤੇ ਇਹ ਜਿਹੜੀ ਸਫੈਦਾ ਹੈ ਇੱਕ ਪੱਕੀ ਫਸਲ ਆ, ਹਨਾ?
ਹੂੰ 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 ਜੀ
ਇਹ 'ਚ ਨੁਕਸਾਨ ਕੋਈ ਨਹੀਂ ਹੈਗਾ, ਠੀਕ ਨਹੀਂ? ਜ਼ਿਆਦਾਤਰ ਤਾਂ ਵੀ ਲੱਗਦਾ ਆ, ਤੇ ਦੂਜਾ ਇਸ ਟਾਈਮ ਰੇਟ ਜਿਹੜਾ ਇਹਦਾ ਵਧੀਆ ਮਿਲਦਾ ਪਿਆ ਇਸ ਕਰਕੇ।
ਹੂੰ
ਪਰ ਜੇ ਜਿੱਦਾਂ ਹੁਣ ਉਹ ਬੂਟਾ ਅੰਬ ਦਾ ਆ ਕਿੰਨਾ ਭਾਰਾ ਆ, ਤੇ ਜੇ ਓਨੇ ਥਾਂ ਤੇ ਆਪਾਂ ਸਫੈਦਾ ਨਹੀਂ ਲਾਵਾਂਗੇ ਤੇ ਅਸੀਂ ਮੇਰੇ ਖਿਆਲ ਕਿਤੇ ਕਰਜ਼ਾਈ ਤਾਂ ਨਹੀਂ ਹੋਣ ਲੱਗੇ, ਹਨਾ ਜੀ?
ਜੀ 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 ਹਾਂ ਹਾਂ ਬਿਲਕੁਲ ਬਿਲਕੁਲ।
ਤੇ ਜੇ ਉਹਨਾਂ ਕੁ ਥਾਂ ਛੱਡ ਲਿਆ ਜਾਵੇ, ਤੇ ਜੇ ਅਸੀਂ ਕਹੀਏ ਵੀ ਉਹਨੂੰ ਪੱਟ ਕੇ ਚਾਰ ਪੰਜ ਬੂਟੇ ਉੱਥੇ ਵੀ ਲੱਗ ਜਾਣ, ਤੇ ਫਿਰ ਤੇ ਅਸੀਂ ਗਲਤ ਆ ਭਾਜੀ ਕਿਤੇ ਨਾ ਕਿਤੇ।
ਹਾਂ
ਫਿਰ ਉਹ ਚੀਜ਼ਾਂ ਜਿਹੜੀਆਂ ਆ ਅਸੀਂ ਉਹਨਾਂ ਤੋਂ ਮਤਲਬ ਪਿੱਛੇ ਹਟ ਜਾਂਗੇ।
ਇੱਕ ਵਾਰੀ ਮਿਲ ਕੇ ਆਈਏ ਉਸ ਬੂਟੇ ਨੂੰ, ਹੈ ਨਾ?
ਹਾਂ ਜ਼ਰੂਰ ਜ਼ਰੂਰ ਭਾਜੀ, ਚੱਲਦੇ ਹਾਂ ਆਪਾਂ।
ਮੈਂ ਕਿਹਾ ਜੀ ਕਿਹੜੇ ਕਿਹੜੇ ਬਜ਼ੁਰਗਾਂ ਨੇ ਲਾਇਆ, ਕਿਹੜੇ ਕਿਹੜੇ ਬਜ਼ੁਰਗ ਇਹਦੇ ਥੱਲੇ ਬੈਠੇ ਹੋਣੇ ਆ, ਕੀ ਪਤਾ ਸਾਨੂੰ ਕੋਈ ਦੁਆਵਾਂ ਮਿਲ ਜਾਣ ਉੱਥੋਂ।
ਔਰ ਇੱਥੇ ਅੰਕਲ ਹੁੰਦੇ ਸੀ, ਇਸ ਟਾਈਮ ਤਾਂ ਉਹ ਘਰੇ ਆ, ਥੋੜ੍ਹੇ ਬਿਮਾਰ, ਸਿਹਤ ਖਰਾਬ ਆ ਉਹਨਾਂ ਦੀ।
ਹਾਂਜੀ। ਅੱਛਾ ਜੀ,
ਪਹਿਲਾਂ ਉਸ ਟਾਈਮ ਨਾ ਉੱਧਰੋਂ ਚੱਲਦੇ ਆ, ਉਹ ਰਸਤਾ ਹੈਗਾ ਉੱਧਰ, ਤੇ ਉਹ ਨਾ ਆਪਣੇ ਦੱਸਦੇ ਹੁੰਦੇ ਸੀ।
ਅੱਛਾ ਉਧਰ ਦੀ ਆ ਜਾਓ, ਆ ਜਾਓ, ਠੀਕ ਹੈ। ਅੱਛਾ ਜੀ, ਹਾਂਜੀ। ਅੱਛਾ ਜੀ,
ਅਸੀਂ ਉਦੋਂ ਮਤਲਬ ਇੰਨਾ ਨਿਆਣੇ ਹੁੰਦੇ, ਹਾਂ ਇੰਨਾ ਇੰਟਰਸਟ ਵੀ ਨਹੀਂ ਲੈਂਦੇ ਹੁੰਦੇ ਤੇ ਨਿਆਣੇ ਵੀ ਹੁੰਦੇ ਸੀ।
ਇੰਟਰਸਟ ਨਹੀਂ ਲੈਣਾ, ਸਹੀ ਗੱਲ ਆ। ਹੂੰ ਹੂੰ ਹਾਂਜੀ ਹਾਂਜੀ।
ਉਹਨਾਂ ਨੇ ਸਾਨੂੰ ਦੱਸਣਾ ਆਹ ਸੌਂਫੀਆ ਅੰਬ ਆ, ਆਹ ਫਲਾਨਾ ਆ, ਆਹ ਗਿਟਕ ਫਲਾਨੇ ਥਾਂ ਤੋਂ ਲਿਆਂਦੀ ਸੀ, ਆਹ ਉੱਥੋਂ ਲਿਆ ਕੇ ਲਾਈ।
ਅੱਛਾ ਜੀ, ਅੱਛਾ
ਉਹਨਾਂ ਨੂੰ ਜਾਣੀ ਕਿ ਸਾਰੀ ਨੌਲੇਜ ਸੀ ਜਿਨ੍ਹਾਂ ਨੇ ਹੱਥੀਂ ਲਾਏ ਸੀ, ਹਨਾ?
ਠੀਕ ਹੈ ਠੀਕ ਹੈ, ਬਿਲਕੁਲ।
ਤੇ ਹੁਣ ਗਾਂਹ ਜਿਹੜੇ ਬੱਚੇ ਉਹਨਾਂ ਨੂੰ ਥੋੜ੍ਹਾ ਉਹ ਚੀਜ਼ ਦੀ ਕਦਰ ਹੋਣੀ, ਕਿਸਮਾਂ ਤੇ ਉਹਨਾਂ ਕਦਰ ਵੀ ਨਹੀਂ ਹੋਣੀ ਭਾਜੀ।
ਉਹਨਾਂ ਨੂੰ ਪਤਾ ਹੀ ਨਹੀਂ ਅੰਬਾਂ ਦੀਆਂ ਕਿਹੜੀਆਂ ਕਿਸਮਾਂ ਹੁੰਦੀਆਂ। ਹੂੰ
ਹੁਣ ਮੈਂ ਬੂਟਾ ਲਾ ਕੇ ਪਾਲਿਆ ਹੋਵੇ ਤਾਂ ਮੈਂ ਉਹਦੀ ਕੇਅਰ ਵੀ ਕਰੂੰਗਾ, ਮੈਂ ਉਹਨੂੰ ਕਦੀ ਵਢਾਊਂਗਾ ਵੀ ਨਹੀਂ।
ਹਾਂਜੀ ਹੂੰ ਬਿਲਕੁਲ ਜੀ ਬਿਲਕੁਲ।
ਤੇ ਗਾਂਹ ਬੱਚਿਆਂ ਨੇ ਤੇ ਥੋੜ੍ਹਾ ਪਤਾ ਆ ਉਹਨਾਂ ਨੂੰ ਕਿੱਦਾਂ ਕਿਹੜੀ ਚੀਜ਼ ਜਿਹੜੀ, ਕਿਉਂਕਿ ਜਿਹੜੀ ਚੀਜ਼ ਹੱਥੀਂ ਤਿਆਰ ਕੀਤੀ ਹੋਵੇ ਕਦਰ ਵੀ ਬੰਦਾ ਉਹੀ ਕਰਦਾ ਆ, ਤੇ ਜਿਹੜੀ ਬਣੀ ਬਣਾਈ ਮਿਲ ਜੇ ਉਹਦੀ ਕਦਰ ਨਹੀਂ ਹੋਣੀ, ਹਨਾ ਜੀ?
ਹੂੰ ਬਿਲਕੁਲ ਬਿਲਕੁਲ ਸਹੀ ਕਿਹਾ ਜੀ। ਹੂੰ ਉੱਦਾਂ ਇਸ ਬੂਟੇ ਤੋਂ ਇਲਾਵਾ, ਸੌਰੀ ਤੁਹਾਨੂੰ ਵਿੱਚ ਰੋਕਿਆ, ਇਸ ਬੂਟੇ ਤੋਂ ਇਲਾਵਾ ਜਿਹੜਾ ਸਾਹਮਣੇ ਦਿਖ ਰਿਹਾ, ਇੱਕ ਰਸਤੇ ਦੇ ਵਿੱਚ ਮੈਂ ਬੂਟਾ ਦੇਖਿਆ ਆਉਂਦੇ ਨੇ, ਉਹ ਤਾਂ ਮੈਂ ਕਿਹਾ ਵੀ ਪੁੱਛੋ ਹੀ ਨਾ, ਏਡਾ ਮੋਟਾ ਬੂਟਾ ਉਹ ਜੀ ਅੰਬ ਦਾ, ਮੈਨੂੰ ਤਾਂ ਲੱਗਦਾ ਉਹ ਦੋ ਸੌ ਸਾਲ ਘੱਟੋ ਘੱਟ ਪੁਰਾਣਾ ਹੋਣਾ ਆ।
ਜੀ ਹਾਂਜੀ ਹਾਂਜੀ ਭਾਜੀ ਉਹ ਵੀ ਤਾਂ ਉੱਥੇ ਖੜਾ ਆ ਕਿਉਂਕਿ ਉਹ ਪੰਚਾਇਤੀ ਜਗ੍ਹਾ ਦੇ ਵਿੱਚ, ਉਹ ਪੰਚਾਇਤੀ ਜਗ੍ਹਾ 'ਚ ਉਹ ਜੇ ਕਿਸੇ ਦੀ ਪਰਸਨਲ ਮਾਲਕੀ ਹੁੰਦੀ ਨਾ ਤੇ ਫਿਰ ਉਹ ਨਹੀਂ ਲੱਭਣਾ ਸੀ ਤੁਹਾਨੂੰ, ਫਿਰ ਨਹੀਂ ਉਹ ਦਿਸਣਾ ਸੀ ਤੁਹਾਨੂੰ।
ਹਾਂਜੀ। ਅੱਛਾ ਜੀ, ਅੱਛਾ ਅੱਛਾ, ਤਾਈਓ ਵੱਢ ਮਾਰਨਾ ਹੈ। ਹਾਂਜੀ। ਹੂੰ ਇਹ ਹੋਊਗਾ ਸੌ ਸਾਲ ਤੋਂ ਜ਼ਿਆਦਾ ਪੁਰਾਣਾ?
ਪਤਾ ਨਹੀਂ ਭਾਜੀ, ਮੈਂ ਹੁਣ ਕਹਿ ਨਹੀਂ ਸਕਦਾ ਇਹਨੂੰ ਕਿੰਨਾ ਚਿਰ ਹੋ ਗਿਆ ਹੋਵੇਗਾ, ਤੇ ਪਰ ਕਾਫੀ ਜਿਹੜਾ ਆ ਇਹ ਦੋ ਬੂਟੇ ਇਕੱਠੇ ਆ, ਅੰਕਲ ਦੱਸਦੇ ਹੁੰਦੇ ਸੀ ਇਹ ਇਕੱਠੇ ਬੂਟੇ ਆ ਦੋ ਲੱਗੇ ਹੋਏ, ਇਹ ਦੋ ਗਿਟਕਾਂ ਨਾ ਇਕੱਠੀਆਂ ਲਾਈਆਂ ਸੀ ਉਹਨਾਂ ਨੇ।
ਪਰ ਦੇਖੋ ਦੇਖੋ ਤੁਸੀਂ ਨਜ਼ਾਰਾ। ਓਏ ਹੋਏ ਹੋਏ, ਲੈ ਵੀ। ਅੱਛਾ ਜੀ,
ਤੇ ਉਹ ਦੇਖੋ ਹੁਣ ਵੀ ਤੁਸੀਂ ਦੇਖੋਗੇ ਤੇ ਇਹ ਹਾਂਜੀ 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 ਦੋਨੋਂ ਆਪਸ ਵਿੱਚ ਜੁੜੇ ਆ ਤੇ ਇਹਨਾਂ ਨੂੰ ਕੋਈ ਆਪਸ ਵਿੱਚ ਵੈਰ ਵਿਰੋਧ ਵੀ ਹੈ ਨਹੀਂ।
ਜੱਫੀ ਪਾਈ ਉਹ ਦੋਨਾਂ ਨੇ। ਹਾਂ, ਕਮਾਲ ਆ। ਹਾਂ, ਸਹੀ ਗੱਲ ਆ, ਦੇਖੋ ਤਾਂ।
ਤੇ ਜਦੋਂ ਦੇ ਲੱਗੇ ਆ ਉਦੋਂ ਦੇ ਇਦਾਂ ਹੀ ਖੜੇ ਆ। ਹੂੰ
ਵਾਹ ਜੀ ਵਾਹ, ਇਸ ਵਾਰੀ ਇਹਨਾਂ ਤੋਂ ਪਰਮਿਸ਼ਨ ਲੈ ਕੇ ਅੰਬ ਲਵਾਂਗੇ, ਹੈਨਾ?
ਬਿਲਕੁਲ ਬਿਲਕੁਲ ਜੀ,
ਵਾਹ, ਕਮਾਲ ਹੈ ਜੀ। ਦੇਖੋ ਨਾਲੇ ਕਿੰਨਾ ਠੰਡਾ ਥੱਲੇ,
ਬਿਲਕੁਲ ਬਿਲਕੁਲ ਜੀ। ਤੇ ਜੇ ਹੁਣ ਇਹ
ਕਿੱਦਾਂ ਬਾਹਰ ਝੁਲਸ ਰਹੇ ਸੀਗੇ, ਇੱਥੇ ਆ ਕੇ ਬਿਲਕੁਲ ਠੰਡਾ ਹੋ ਗਿਆ ਕੰਮ।
ਹਾਂ ਠੰਡਾ ਹੋ ਗਿਆ ਨਾ, ਇੱਥੇ ਪੱਖੇ ਦੀ ਵੀ ਲੋੜ ਨਹੀਂ।
ਬਿਲਕੁਲ ਨਹੀਂ, ਮੈਂ ਕਿਹਾ ਇੱਥੇ ਮੰਜਾ ਡਾਹਿਆ ਹੋਵੇ।
ਹਾਂ ਉਹ ਅੰਕਲ ਰਹਿੰਦੇ ਹੀ ਇੱਥੇ ਹੁੰਦੇ ਸੀ ਜੀ, ਹੁਣ ਤਾਂ ਉਹਨਾਂ ਦੀ ਸਿਹਤ ਥੋੜ੍ਹੀ ਜਿਹੀ ਬਿਮਾਰ ਹੋ ਗਿਆ, ਅਧਰੰਗ ਹੋ ਗਿਆ, ਅਟੈਕ ਜਿਹਾ, ਤੇ ਹੁਣ ਆਉਂਦੇ ਨਹੀਂ।
ਕਿਉਂ? ਹਾਂ, ਹੂੰ, ਵੇ ਹਾਂ
ਤੇ ਉਹ ਰਹਿੰਦੇ ਦੁਪਹਿਰਾਂ ਨੂੰ ਇੱਥੇ ਹੀ ਹੁੰਦੇ ਸੀ, ਉਹ ਇੱਥੇ ਹੀ ਮੰਜਾ ਹੁੰਦਾ ਸੀ, ਅੰਬ ਹੀ ਹੁੰਦੇ ਸੀ ਇੱਥੇ, ਆ ਸਾਰੇ ਅੰਬ ਹੀ ਹੁੰਦੇ ਸੀ ਤੇ ਬਹੁਤ ਵਧੀਆ ਸੀ।
ਹਾਂ। ਵੈਸੇ ਕਿੰਨਾ ਕਿੰਨਾ ਅਜੀਬ ਜਿਹਾ ਲੱਗ ਰਿਹਾ।
ਔਰ ਇੱਕ ਇੱਕ ਚੀਜ਼ ਸੱਚ ਹੋਰ ਮਿਸ ਹੋ ਰਹੀ ਹੈ, ਉਹ ਮੈਂ ਦੱਸਣਾ ਚਾਹਾਂਗਾ।
ਹਾਂਜੀ ਹਾਂਜੀ
ਚਲੋ ਉਹ ਮੈਂ ਦੇਖਿਆ ਤਾਂ ਹੈ ਨਹੀਂ, ਅੰਕਲ ਹੁਣਾਂ ਦੇ ਦੱਸਣ ਮੁਤਾਬਕ ਹੀ ਆ।
ਜੀ। ਅੱਛਾ ਜੀ,
ਉਹ ਦੱਸਦੇ ਹੁੰਦੇ ਸੀ, ਕਹਿੰਦੇ ਇੱਥੇ ਨਾ ਇੱਕ ਅੰਬ ਹੁੰਦਾ ਸੀ ਬੜਾ ਭਾਰਾ, ਤੇ ਕਹਿੰਦੇ ਵੀ ਇਹ ਟਾਹਣੇ ਬੜੇ ਮੋਟੇ ਸੀ ਤੇ ਅਸੀਂ ਉਹਦੇ ਉੱਤੇ ਤੁਰਦੇ ਹੁੰਦੇ, ਕਹਿੰਦੇ ਨਿੱਕੇ ਹੁੰਦੇ ਨਾ ਉੱਤੇ ਆਪਣੇ ਛੂਹਣ ਮਿੱਟੀ ਖੇਡਦੇ ਹੁੰਦੇ ਉੱਤੇ, ਉਹ ਜਾਣੀ ਕਿ ਇੰਨੇ ਮੋਟੇ ਟਾਹਣੇ, ਤੇ ਕਹਿੰਦੇ ਵੀ ਉਹਦੇ ਉੱਤੋਂ ਨਾ ਪੰਜ ਸੌ ਪੇਟੀ ਅੰਬਾਂ ਦੀ ਉਤਰਦੀ ਹੁੰਦੀ ਇਕੱਲੇ ਬੂਟੇ ਤੋਂ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਕਮਾਲ ਤੁਹਾਡੀ। ਓਏ ਹੋਏ ਹੋਏ ਹੋਏ,
ਉਹ ਦੱਸਦੇ ਹੁੰਦੇ ਸਾਨੂੰ, ਕਹਿੰਦੇ ਵੀ ਪੰਜ ਸੌ ਬੂਟ ਪੇਟੀ ਜਿਹੜੀ ਨਾ ਅੰਬਾਂ ਦੀ ਲਾਉਂਦੇ ਰਹੇ ਆਪਾਂ, ਤੇ ਬੜਾ ਭਾਰਾ ਅੰਬ ਹੁੰਦਾ ਸੀ।
ਦੇਖ ਲਓ ਕੁਦਰਤ ਦੀ ਕਿੰਨੀ ਮਿਹਰ ਸੀ ਇਸ ਇਲਾਕੇ ਤੇ, ਹੈਨਾ?
ਕਿੰਨੇ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਹੁਣ ਤਾਂ ਮਤਲਬ ਹੁਣ ਤਾਂ ਕਿਤਾਬਾਂ 'ਚ ਜਾਂ ਕਹਿਣ 'ਚ ਹੀ ਰਹਿ ਗਿਆ ਵੀ ਹੁਸ਼ਿਆਰਪੁਰ ਜਿਹੜਾ ਅੰਬਾਂ ਦਾ ਅੰਬਾਂ ਦੀ ਧਰਤੀ ਸੀ, ਅੰਬ ਹੁਣ ਦਿਖਦੇ ਨਹੀਂ, ਹੁਣ ਤਾਂ ਸਫੈਦਿਆਂ ਦੀ ਧਰਤੀ ਕਹਿ ਸਕਦੇ ਹਾਂ ਜੀ।
ਆਹ ਦੇਖ ਲਓ ਤਾਂ, ਆਹ ਦੇਖੋ ਤਾਂ, ਮੈਂ ਕਿਹਾ ਦੂਰ ਦੂਰ ਤੱਕ ਕੁਝ ਵੀ ਨਹੀਂ ਦੀਦਾ ਇੱਧਰ।
ਹੂੰ ਬਿਲਕੁਲ, ਮੈਂ ਉਹੀ ਗੱਲ ਕਰਦਾ ਵੀ ਹੁਣ ਤੁਸੀਂ ਅੰਬਾਂ ਦੀ ਨਹੀਂ, ਹੁਣ ਸਫੈਦਿਆਂ ਦੀ ਧਰਤੀ ਕਹਿ ਸਕਦੇ ਹੋ ਕਿ ਹੁਸ਼ਿਆਰਪੁਰ ਸਫੈਦਿਆਂ ਦੀ ਧਰਤੀ ਆ।
ਓਏ ਹੋਏ ਹੋਏ ਹੋਏ, ਸਹੀ ਗੱਲ, ਬਿਲਕੁਲ। ਅੰਬਾਂ ਦੀ ਜਗ੍ਹਾ ਸਫੈਦੇ ਨੇ ਲੈ ਲਈ, ਪਪੂਲਰਾਂ ਨੇ ਲੈ ਲਈ।
ਬਿਲਕੁਲ ਜੀ ਬਿਲਕੁਲ ਜੀ, ਇਹਨੇ ਹੁਣ ਪਲਾਈ ਦੇਣੀ ਆ ਤੇ ਸਾਨੂੰ ਮਿੱਠਾ ਫਲ ਤਾਂ ਦੇਣਾ ਨਹੀਂ ਖਾਣ ਨੂੰ, ਹਨਾ ਜੀ।
ਹਾਂ, ਬਿਲਕੁਲ ਜੀ, ਬਿਲਕੁਲ। ਹੂੰ,
ਤੇ ਬਾਕੀ ਜ਼ਮੀਨ ਜਿਹੜੀ ਉਹਨੂੰ ਵੀ ਬੰਜਰ ਕਰੀ ਜਾਣਾ ਆ।
ਬਿਲਕੁਲ।
ਹੂੰ
ਸਕੂਨ ਮਿਲਦਾ ਆ ਆਹ ਦੇਖ ਕੇ ਸਿਰਫ ਵੀ ਇੱਥੇ ਕੋਈ ਇਦਾਂ ਦੀ ਖਾਲੀ ਜਗ੍ਹਾ ਵੀ ਹੈਗੀ ਆ।
ਹੁਣ ਜੇ ਭਾਜੀ ਇਹ ਤੁਸੀਂ ਸਫੈਦੇ ਦੀ ਛਾਂ ਵਿੱਚ ਬਹਿ ਜਾਓਗੇ?
ਸਫੈਦੇ ਦੀ ਕਿੱਥੇ ਛਾਂ ਜੀ, ਇਹ ਤਾਂ ਐਵੇਂ ਹੀ ਬਸ।
ਸਫੈਦੇ ਦੀ ਤਾਂ ਇੰਨੀ ਗੂੜੀ ਛਾਂ ਵੀ ਹੈ ਨਹੀਂ, ਹਨਾ, ਤੇ ਨਾ ਆਪਾਂ ਬਹਿ ਸਕਦੇ ਹਾਂ ਉਹਦੀ ਛਾਵੇਂ।
ਹਾਂਜੀ ਹਾਂਜੀ, ਉਹੀ। ਚਲੋ ਸਰ, ਆ ਜਾਓ ਜੀ। ਦਿਲ ਨੂੰ ਉੱਦਾਂ ਦੁੱਖ ਵੀ ਲੱਗਦਾ ਆ ਤੇ
ਦੁੱਖ ਲੱਗਦਾ ਜੀ, ਬਹੁਤ ਲੱਗਦਾ ਦੁੱਖ, ਜਦੋਂ ਮਤਲਬ ਅਸੀਂ ਇਹ ਵਿਰਾਸਤੀ ਰੁੱਖ ਜਦੋਂ ਅਸੀਂ ਗਵਾ ਲੈਂਦੇ ਨਾ ਆਪਣੇ।
ਸਾਡਾ। ਹੂੰ, ਜੀ ਜੀ ਜੀ,
ਇਹ ਭਾਜੀ ਦੁੱਖ ਵੀ ਲੱਗਣਾ ਉਹਨੂੰ ਹੈ ਜਿਹਦਾ ਕੁਦਰਤ ਨਾਲ ਪਿਆਰ ਆ, ਹਨਾ। ਹਰ ਬੰਦਾ ਜਿਹੜਾ ਆ ਕੁਦਰਤ ਨਾਲ ਪਿਆਰ ਵੀ ਨਹੀਂ ਕਰਦਾ।
ਬਿਲਕੁਲ। ਹੂੰ
ਔਰ ਮੈਂ ਇੱਕ ਚੀਜ਼ ਹੋਰ ਕਹਿੰਦਾ ਹੁੰਦਾ ਕਿ ਜਿਹੜਾ ਬੰਦਾ ਕੁਦਰਤ ਨਾਲ ਪਿਆਰ ਨਹੀਂ ਕਰਦਾ, ਉਹ ਕਿਸੇ ਮਨੁੱਖ ਨਾਲ ਵੀ ਪਿਆਰ ਨਹੀਂ ਕਰ ਸਕਦਾ, ਉਹ ਕਿਸੇ ਜੀਵ ਜੰਤੂ ਨਾਲ ਵੀ ਨਹੀਂ ਕਰ ਸਕਦਾ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਠੀਕ ਨਹੀਂ? ਜਿਹਦਾ ਪਿਆਰ ਕੁਦਰਤ ਨਾਲ ਆ, ਉਹੋ ਹੀ ਬੰਦੇ ਨਾਲ ਪਿਆਰ ਕਰੂਗਾ, ਉਹੋ ਹੀ ਜੀਵ ਜੰਤੂ ਨਾਲ ਕਰੇਗਾ ਔਰ ਉਹਨੂੰ ਦਰਦ ਵੀ ਹੋਏਗਾ, ਹਨਾ ਜੀ।
ਹੂੰ ਜੀ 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 ਬਿਲਕੁਲ ਜੀ ਬਿਲਕੁਲ, ਇਹ ਤਾਂ ਗੱਲ ਸਹੀ ਹੈ।
ਤੇ ਜੇ ਅਸੀਂ ਪੈਸੇ ਦੀ ਦੌੜ 'ਚ, ਉਹ ਤਾਂ ਭਾਜੀ ਲੱਗੀ ਰਹਿਣੀ, ਉਹ ਨਹੀਂ ਕਦੀ ਹਟਣੀ, ਉਹ ਬੰਦ ਨਹੀਂ ਹੋਣੀ ਕਦੀ ਵੀ, ਹਨਾ।
ਉਹ ਖਤਮ ਹੀ ਨਹੀਂ ਹੋਣੀ ਜੀ ਕਦੀ।
ਭਾਵੇਂ ਜਿੰਨਾ ਮਰਜ਼ੀ ਅਰਬਾਂ ਖਰਬਾਂ ਰੁਪਈਆ ਆ ਜਾਵੇ, ਖਾਣੀਆਂ ਤਾਂ ਵੀ ਦੋ ਰੋਟੀਆਂ ਹੀ ਆ। ਤੇ ਜੇ ਜੇ ਆਪਾਂ ਕਿਤੇ ਸਕੂਨ ਦੀ ਖਾ ਲਈਏ, ਪਰ ਉਹਦੇ 'ਚ ਜਿਹੜਾ ਸਕੂਨ ਨਹੀਂ ਮਿਲਣਾ ਤੁਹਾਨੂੰ।
ਮੈਂ ਹਾਂ ਮੈਂ ਉਹੀ ਗੱਲ ਕਰਨ ਲੱਗਾ ਸੀਗਾ ਜੀ, ਪੈਸਾ ਨਹੀਂ ਕੰਮ ਆਉਣਾ ਅੱਗੇ ਜਾ ਕੇ, ਆਪਾਂ ਜਨਰੇਸ਼ਨਾਂ ਨੂੰ ਅਗਲੀਆਂ ਨੂੰ ਕੀ ਦੇ ਕੇ ਜਾ ਰਹੇ ਹਾਂ, ਸਾਰਾ ਸੁਧਾ ਪੈਸਾ ਇਹ ਥੋੜ੍ਹੀ ਦੇਣਾ ਚਾਹੀਦਾ, ਉਹ ਨਹੀਂ ਆਉਣਾ ਉਹਨਾਂ ਕੰਮ।
ਹੂੰ ਬਸ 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 ਬਸ। ਚਲੋ ਗੁਜ਼ਾਰੇ ਮੁਤਾਬਕ ਠੀਕ ਆ, ਕੋਈ ਬਿਜ਼ਨਸ ਕਰਦਾ, ਕੋਈ ਕੰਮ ਕਰਦਾ, ਚਲੋ ਗੁਜ਼ਾਰੇ ਮੁਤਾਬਕ ਠੀਕ ਆ, ਪਰ ਇਹ ਵੀ ਨਹੀਂ ਕਿ ਆਪਾਂ ਸਾਰਾ ਕੁਛ ਉਜਾੜ ਕੇ ਤੇ ਇਕੱਲਾ ਪੈਸੇ ਪਿੱਛੇ ਹੀ ਦੌੜ ਪਈਏ, ਹਨਾ।
ਹਾਂਜੀ ਹਾਂਜੀ। ਹੂੰ ਜੇ ਡਾਕਟਰ ਸਾਹਿਬ ਨੇਚਰ ਹੀ ਸਹੀ ਨਾ ਰਹੀ ਤਾਂ ਤੁਹਾਡੀਆਂ ਉਮਰਾਂ ਨਹੀਂ ਰਹੀ ਸਹੀ ਰਹਿਣੀਆਂ, ਤੁਹਾਡੀਆਂ ਸਿਹਤਾਂ ਨਹੀਂ ਸਹੀ ਰਹਿਣੀਆਂ, ਫਿਰ ਤੁਸੀਂ ਕੀ ਕਰ ਲਓਗੇ?
ਬਿਲਕੁਲ ਜੀ ਬਿਲਕੁਲ, ਨਹੀਂ ਰਹਿਣੀਆਂ। ਤੇ ਦੇਖ ਲਓ ਭਾਜੀ ਹੁਣ ਹੁਣ ਦੇਖ ਲਓ ਨਾ ਕਿੰਨਾ ਫਰਕ ਪੈ ਗਿਆ ਹੁਣ ਵੀ, ਅੱਜ ਦੇ ਸਮੇਂ 'ਚ ਵੀ ਕਿੰਨਾ ਫਰਕ ਪੈ ਗਿਆ।
ਹਾਂਜੀ ਬਹੁਤ ਜੀ
ਜਿਹੜੀਆਂ ਬਿਮਾਰੀਆਂ ਅਸੀਂ ਕਦੀ ਸੁਣੀਆਂ ਨਹੀਂ ਸੀ, ਅੱਜ ਉਹ ਹੋਈਆਂ ਪਈਆਂ ਆ।
ਭਾਜੀ, ਬੰਦੇ ਸੁੱਤੇ ਰਹਿ ਜਾਂਦੇ ਅੱਜ ਕੱਲ੍ਹ, ਕੀ ਹੋ ਜਾਂਦਾ ਇਦਾਂ ਦਾ, ਅੰਦਰ ਕੀ ਚੇਂਜਸ ਆਏ ਆ, ਜੋ ਦਵਾਈਆਂ ਪੈਸਟੀਸਾਈਡ ਇਹ ਉਹ ਯੂਜ਼ ਕੀਤੇ, ਨੇਚਰ ਨਾਲ ਖਿਲਵਾੜ ਕੀਤਾ, ਉਹਨਾਂ ਦੇ ਅਸਰ ਆ ਇਹ।
ਹਾਂਜੀ ਬਿਲਕੁਲ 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 ਬਿਲਕੁਲ। ਹਾਂ ਬਸ ਉਹ ਉਹ ਅਸਰ ਸਾਡੇ 'ਤੇ ਹੀ ਆਉਣੇ ਭਾਜੀ।
ਹੂੰ
ਅੱਜ ਅਸੀਂ ਹਵਾ, ਪਾਣੀ, ਮਿੱਟੀ ਜਿਹੜੀ ਉਹ ਖਰਾਬ ਕਰ ਲਈ ਆਪਣੀ, ਹੈ ਨਾ, ਅਤੇ ਉਹ ਅਸਰ ਹੋਣਾ ਹੀ ਹੈ ਸਾਡੇ 'ਤੇ।
ਕਰੀ ਜਾਂਦੇ ਹਾਂ। ਚਲੋ ਸਾਡੀ ਇੱਕ ਕੋਸ਼ਿਸ਼ ਰਹਿੰਦੀ ਆ ਕਿ ਜਿੰਨਾ ਕੁ ਅਸੀਂ ਨੇਚਰ ਨੂੰ ਠੀਕ ਕਰਨ ਦੇ ਲਈ, ਨੇਚਰ ਬਾਰੇ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਅਸੀਂ ਕੰਟਰੀਬਿਊਟ ਕਰ ਸਕਦੇ ਹਾਂ, ਅਸੀਂ ਕਰਦੇ ਹਾਂ।
ਬਿਲਕੁਲ ਜੀ।
ਮੇਰੀ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਹਰ ਵੀਡੀਓ ਦੇ ਵਿੱਚ ਕਿ ਨੇਚਰ ਨਾਲ ਜੁੜੇ ਰਹੋ, ਜਿੰਨਾ ਨੇਚਰ ਨੂੰ ਪਿਆਰ ਕਰ ਸਕਦੇ ਕਰੋ।
ਜੀ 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 ਬਿਲਕੁਲ।
ਤੇ ਇਸੇ ਕਰਕੇ ਮੇਰੇ ਬਹੁਤੇ ਵਲੌਗ ਨੇਚਰ ਦੇ ਕਲੋਜ਼ ਹੁੰਦੇ ਆ। ਤੇ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀ ਇਸ ਵਿੱਚ ਕੰਟਰੀਬਿਊਟ ਕਰ ਰਹੇ ਆ ਬਹੁਤ ਵਧੀਆ ਤਰੀਕੇ ਨਾਲ, ਮੇਰੇ ਨਾਲੋਂ ਜ਼ਿਆਦਾ, ਕਿਉਂਕਿ ਪੇੜ ਪੌਦਿਆਂ 'ਚ ਰਹਿੰਦੇ ਤੁਸੀਂ, ਉਹਨਾਂ ਨਾਲ ਪਿਆਰ ਕਰਦੇ ਆ।
ਸ਼ੁਕਰੀਆ ਜੀ, ਸ਼ੁਕਰੀਆ। ਬਿਲਕੁਲ ਜੀ ਬਿਲਕੁਲ। ਨਹੀਂ ਚਲੋ ਜਿੰਨੇ ਜੋਗੇ, ਹਾਂਜੀ ਹਾਂਜੀ, ਜਿੰਨ ਜਿੰਨੇ ਜੋਗੇ ਹੈਗੇ ਆ, ਚਲੋ ਸਾਡੀ ਰੋਜੀ ਰੋਟੀ ਵੀ ਆ, ਰੋਜੀ ਰੋਜੀ ਰੋਟੀ ਵੀ ਸਾਡੀ ਇੰਨਾ ਹੀ ਚੱਲਦੀ ਆ।
ਹਾਂ ਨਹੀਂ ਚਲੋ ਠੀਕ ਹੈ। ਹਾਂਜੀ ਜੀ ਜੀ
ਅਤੇ ਚਲੋ ਨਾਲ ਨਾਲ ਕੋਈ ਸਾਡੇ ਕਹਿਣ 'ਤੇ ਬੂਟੇ ਵੀ ਲਾ ਲੈਂਦਾ ਤਾਂ ਉਹ ਇਨਵਾਇਰਮੈਂਟ ਲਈ ਵੀ ਵਧੀਆ ਹੈ।
ਨਹੀਂ ਨਹੀਂ ਬਹੁਤ ਸੋਹਣੀ ਗੱਲ ਜੀ,
ਅਤੇ ਦੂਜਾ ਜਿਹੜਾ ਉਹਦੇ ਲਈ ਮਤਲਬ ਆਰਥਿਕ ਹੈਲਪ ਵੀ ਹੋ ਜਾਂਦੀ ਹੈ, ਜਦੋਂ ਕੱਲ੍ਹ ਨੂੰ ਬੂਟਾ ਤਿਆਰ ਹੋਏਗਾ, ਵੇਚੇਗਾ ਅਤੇ ਉਹਦੀ ਜਿਹੜੀ ਮਦਦ ਵੀ ਹੋ ਜਾਏਗੀ।
ਬਿਲਕੁਲ ਜੀ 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 ਜੀ।
ਠੀਕ ਹੈ ਨਾ ਜੀ।
ਚਲੋ ਠੀਕ ਹੈ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ, ਸ਼ੁਕਰੀਆ ਜੀ ਬਹੁਤ ਬਹੁਤ।
ਠੀਕ ਹੈ ਜੀ, ਮੇਰੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਅਸੀਂ ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then take care, bye bye.